ਧਿਆਨ ਦੇਣ ਯੋਗ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ। ਪਹਿਲੀ ਗੱਲ, ਪਿਆਜ਼ ਦੇ ਟੁਕੜੇ ਨੂੰ ਕੱਟਣ ਤੋਂ ਬਾਅਦ ਉਹ ਜ਼ਹਿਰੀਲਾ ਹੋ ਜਾਂਦਾ ਹੈ ਅਤੇ ਅਗਲੇ ਦਿਨ ਵਰਤਣ ਤੇ ਫੂਡ ਪੁਆਇਜ਼ਨਿੰਗ ਕਰ ਸਕਦਾ ਹੈ। ਇਸ ਲਈ ਹਮੇਸ਼ਾ ਪਿਆਜ਼ ਨੂੰ ਖਾਣ ਦੇ ਸਮੇਂ ਹੀ ਕੱਟੋ। ਦੂਸਰੀ ਗੱਲ, ਗਾਂ ਦੇ ਦੁੱਧ ਤੋਂ ਬਣੇ ਦੇਸੀ ਘਿਓ ਦੀਆਂ ਦੋ-ਦੋ ਬੂੰਦਾਂ ਰੋਜ਼ਾਨਾ ਰਾਤ ਨੂੰ ਸੌਣ ਸਮੇਂ ਆਪਣੇ ਨੱਕ ਵਿੱਚ ਪਾਓ ਅਤੇ ਕੁਝ ਹੀ ਦਿਨਾਂ ਵਿੱਚ ਘਰਾੜੇ ਵੱਜਣੇ ਬੰਦ ਹੋ ਜਾਣਗੇ ਅਤੇ ਹੋਰ ਕਈ ਪ੍ਰਕਾਰ ਦੇ ਰੋਗਾਂ ਤੋਂ ਵੀ ਮੁਕਤੀ ਮਿਲੇਗੀ। ਤੀਸਰੀ ਗੱਲ, ਜਿਨ੍ਹਾਂ ਲੋਕਾਂ ਨੂੰ ਪੈਰਾਂ ਭਾਰ ਬੈਠਣ ਦੀ ਆਦਤ ਹੁੰਦੀ ਹੈ, ਉਹ ਲੰਬੇ ਸਮੇਂ ਤੱਕ ਜਵਾਨ ਰਹਿੰਦੇ ਹਨ, ਕਿਉਂਕਿ ਪੈਰਾਂ ਭਾਰ ਬੈਠਣ ਨਾਲ ਸਾਡੇ ਸਰੀਰ ਦੇ ਮੂਲਾਧਾਰ ਚੱਕਰ ਦੇ ਉੱਤੇ ਦਬਾਅ ਪੈਂਦਾ ਹੈ। ਚੌਥੀ ਗੱਲ, ਵਾਲਾਂ ਨੂੰ ਆਂਵਲਾ, ਕਲੌਂਜੀ ਅਤੇ ਮੇਥੀ ਦੇ ਪਾਣੀ ਨਾਲ ਧੋਵੋ। ਇਸ ਨਾਲ ਤੁਹਾਡੇ ਵਾਲ ਕਾਲੇ, ਸੰਘਣੇ ਅਤੇ ਮੁਲਾਇਮ ਹੋ ਜਾਣਗੇ। ਪੰਜਵੀਂ ਗੱਲ, ਦਹੀਂ ਦੀ ਕਰੀਮ ਚਿਹਰੇ ਤੇ ਲਗਾਉਣ ਨਾਲ ਰੰਗ ਨਿਖਰਦਾ ਹੈ ਅਤੇ ਝੁਰੜੀਆਂ ਵੀ ਘੱਟ ਹੋਣ ਲੱਗਦੀਆਂ ਹਨ। ਛੇਵੀਂ ਗੱਲ, ਨਿੰਬੂ ਦੀਆਂ ਕੁਝ ਬੂੰਦਾਂ ਨੂੰ ਪਾਣੀ ਵਿੱਚ ਮਿਲਾ ਕੇ ਉਸ ਪਾਣੀ ਨਾਲ ਇਸ਼ਨਾਨ ਕਰੋ। ਇਸ ਨਾਲ ਸਰੀਰ ਵਿੱਚ ਠੰਡਕ ਮਹਿਸੂਸ ਹੋਵੇਗੀ। ਸੱਤਵੀਂ ਗੱਲ, ਜਿਨ੍ਹਾਂ ਨੂੰ ਪੱਥਰੀ ਦੀ ਸਮੱਸਿਆ ਹੈ, ਉਹ ਪਾਲਕ, ਬੈਂਗਣ, ਟਮਾਟਰ, ਖੀਰਾ, ਜੰਕ ਫੂਡ, ਡੱਬਾਬੰਦ ਭੋਜਨ ਦਾ ਸੇਵਨ ਘੱਟ ਕਰਨ। ਅੱਠਵੀਂ ਗੱਲ, ਸਿਰ ਦੀ ਮਾਲਿਸ਼ ਕਰਨ ਨਾਲ ਬਲਗਮ ਦੂਰ ਹੁੰਦੀ ਹੈ। ਨੌਵੀਂ ਗੱਲ, ਰਾਤ ਨੂੰ ਵਾਰ-ਵਾਰ ਪਿਸ਼ਾਬ ਆਉਣਾ ਸ਼ੂਗਰ ਦੀ ਸਮੱਸਿਆ ਵੀ ਹੋ ਸਕਦੀ ਹੈ। ਦਸਵੀਂ ਗੱਲ, ਫਟੇ ਬੁੱਲ੍ਹਾਂ ਤੇ ਮਲਾਈ ਲਗਾਉਣ ਦੇ ਨਾਲ ਬੁੱਲ੍ਹ ਮਲਾਈ ਵਾਂਗ ਨਰਮ ਹੋ ਜਾਂਦੇ ਹਨ। 11ਵੀਂ ਗੱਲ, ਪੇਟ ਦੇ ਵਿੱਚ ਗੈਸ ਜਾਂ ਗਰਮੀ ਹੋਵੇ ਤਾਂ ਪੁਦੀਨਾ ਖਾਓ।